ਸੋ ਪ੍ਰਮਾਤਮਾ ਦੇ ਮੂਹਰੇ ਅਰਦਾਸ ਕਰਦੇ ਆ ਵੀ ਗੁਰਵੀਰ ਸਿੰਘ ਸਾਥੋਂ ਵਿਛੜੀ ਰੂਹ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਸਥਾਨ ਦੇਵੇ।
ਦੂਸਰਾ ਬੇਟਾ ਸਿਮਰਜੀਤ, ਦੂਸਰਾ 7 ਸਾਲ ਦਾ,
ਤੇ ਜਿਹੜਾ ਦੂਸਰਾ ਸੀ ਨਾਲ ਸਿਮਰਜੀਤ, 7 ਸਾਲ ਦੀ ਉਮਰ ਸੀਗੀ।
7 ਸਾਲ।
ਸੋ ਜਦੋਂ 2023 ਦੇ ਵਿੱਚ ਹੜ੍ਹ ਆਏ ਆ ਤੇ ਉਹ ਹੜ੍ਹਾਂ ਦੀ ਭੇਟ ਚੜ੍ਹ ਗਏ ਜੀ। ਪਤਾ ਨਹੀਂ ਕਿੰਨਾ ਕੁ ਸਾਡਾ ਨੁਕਸਾਨ ਹੋਇਆ, ਇਹ ਰੱਬ ਜਾਣਦਾ, ਕਿੰਨੇ ਕੁ ਪਸ਼ੂ ਨੁਕਸਾਨੇ ਗਏ। ਬਾਕੀ ਫਸਲ ਤਾਂ ਕਿਸੇ ਦੀ ਜੀ, ਝੋਨਾ ਤਾਂ ਗਿਆ ਗਿਆ, ਕਣਕ ਵੀ ਨਹੀਂ ਬੀਜ ਹੋਣੀ, ਕਿੱਥੋਂ ਬੀਜਣਗੇ ਜੀ? ਕਿਉਂਕਿ ਪਾਣੀ ਨਹੀਂ ਸੁੱਕਣਾ 3 ਮਹੀਨੇ। ਉਦੋਂ ਬਾਅਦ ਚ ਪ੍ਰਮਾਤਮਾ ਮਿਹਰ ਕਰੇ, ਬਿਮਾਰੀਆਂ ਫੈਲਦੀਆਂ, ਬਹੁਤ ਕੁਛ ਹੁੰਦਾ। ਪਰ ਮੈਂ ਉਹ ਗੱਲ ਵਿੱਚ ਰਹਿ ਗਈ ਵੀ ਮਾਝੇ ਵਾਲੇ ਆ ਜਿਹੜੇ, ਕਿਸੇ ਦੇ ਮੈਨੂੰ ਅੱਖ 'ਚ ਹੰਝੂ ਨਹੀਂ ਦਿਸਿਆ, ਇੱਕੋ ਹੀ ਗੱਲ ਕਹਿੰਦੇ ਆ, ਤੇਰਾ ਭਾਣਾ ਮਿੱਠਾ ਲੱਗੇ। ਕੋਈ ਗੱਲ ਨਹੀਂ, ਖੜੇ ਆ, ਡਟ ਕੇ ਖੜੇ ਆ। ਸੋ ਸਰਪੰਚ ਸਾਹਿਬ ਦੇ ਨਾਲ ਸੀਗੇ ਬਾਈ ਜੀ, ਉਹਨਾਂ ਦਾ ਪੂਰਾ ਘਰ, ਉਹ ਕਹਿੰਦਾ ਸਾਡੀਆਂ ਅੱਖਾਂ ਦੇ ਵਿੱਚ ਪਾਣੀ ਵਗ ਰਿਹਾ ਸੀ ਤੇਜ਼ ਤੇ ਸਾਰਾ ਘਰ ਹੀ ਰੁੜ ਗਿਆ। ਤੇ ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਜਿੰਨਾ ਚਿਰ ਪੰਜਾਬੀ ਜਿਉਂਦੇ ਆ ਨਾ ਤੇ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਣੀ ਤੇ ਨਾ ਹੀ ਆਉਣ ਦੇਵੇ ਵਾਹਿਗੁਰੂ ਸੱਚੇ ਪਾਤਸ਼ਾਹ। ਇਹੀ ਅਰਦਾਸ ਕਰਦੇ ਆ ਪ੍ਰਮਾਤਮਾ ਦੇ ਚਰਨਾਂ 'ਚ ਵੀ ਅੰਗ ਸੰਗ ਸਹਾਈ ਹੋਈ, ਸਾਥ ਦੀ ਲੋੜ ਆ ਹੁਣ ਪ੍ਰਮਾਤਮਾ ਤੇਰੇ ਦੀ, ਤੇਰੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲਦਾ। ਸੋ ਬਹੁਤ ਨੁਕਸਾਨ ਹੋ ਗਿਆ ਜੀ, ਝੋਨਾ ਕਣਕ ਨਹੀਂ ਬੀਜੀ ਜਾਣੀ, ਇਦੋਂ ਬਾਅਦ ਚ ਬਹੁਤ ਚੀਜ਼ਾਂ ਦੀ ਲੋੜ ਆ। ਔਰ ਮਨ ਭਰਿਆ ਜੀ, ਇਹਨੇ ਕੀ ਪਤਾ ਵੱਡਾ ਹੋ ਕੇ ਕੀ ਬਣਨਾ ਸੀ, ਕੀ ਕਰਨਾ ਸੀਗਾ, ਕਿੱਥੇ ਤੱਕ ਬੁਲੰਦੀਆਂ ਨੂੰ ਛੂਹਣਾ ਸੀਗਾ।
ਸਾਰਾ ਕੁਝ ਵਾਪਸ ਆ ਜਾਊ, ਬਟ ਉਹਨਾਂ ਦਾ ਪੁੱਤ ਨਹੀਂ ਵਾਪਸ।
ਪੁੱਤ ਨਹੀਂ ਵਾਪਸ ਆਉਣਾ। ਸਾਥ ਦਿਓ, ਸਾਥ ਇਹ ਨਹੀਂ ਗੱਲ, ਅਸੀਂ ਅੱਗੇ ਵੀ ਬੋਲੇ ਸੀ ਸਰਪੰਚ ਸਾਹਿਬ, ਅਸੀਂ ਸਾਰਿਆਂ ਨੇ ਇਹੀ ਗੱਲ ਕਰੀ ਸੀਗੀ ਵੀ ਸਾਥ ਇਹ ਨਹੀਂ ਗੱਲ ਵੀ ਤੁਸੀਂ ਇੱਕ ਥਾਂ ਤੇ ਚੀਜ਼ ਜਦੋਂ ਜ਼ਿਆਦਾ ਆ ਜਾਂਦੀ ਹੈ ਤਾਂ ਉਹ ਬੇਕਾਰ, ਕਿਸੇ ਦੇ ਕੰਮ ਹੀ ਨਹੀਂ ਆਉਂਦੀ ਇੰਨੀ ਚੀਜ਼। ਪੁੱਛ ਕੇ ਕਿਸ ਚੀਜ਼ ਦੀ ਲੋੜ ਹੈ। ਅਸੀਂ ਬਾਊਪੁਰ ਬਜੀਤ ਕੇ
ਬਾਊਪੁਰ ਜਦੀਦ।
ਬਾਊਪੁਰ ਜਦੀਦ ਖੜੇ ਹਾਂ ਜੀ ਇਸ ਵਕਤ ਅਸੀਂ, ਤੇ ਅਸੀਂ ਨੰਬਰ ਵੀ ਪਾਵਾਂਗੇ ਸਰਪੰਚ ਸਾਹਿਬ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਲੋੜ ਆ ਸਰਪੰਚ ਸਾਹਿਬ ਨੂੰ ਤੁਸੀਂ ਪੁੱਛ ਕੇ ਜਿਹੜੀ ਚੀਜ਼ ਲੋੜ ਆ ਇਹਨਾਂ ਕੋਲੇ ਉੱਪਰ ਦੀ ਕਰਿਓ। ਸਮੱਸਿਆ ਉਹੀ ਦੱਸਿਆ ਵੀ ਬਾਅਦ ਚ ਸਟਾਰਟ ਹੋਣੀ ਆ, ਉਦੋਂ ਡੀਜ਼ਲ ਤੇ ਗੱਟੇ, ਜਿਹੜੇ ਰੇਹ ਵਾਲੇ ਗੱਟੇ ਹੋ ਗਏ, ਸੀਮੈਂਟ ਵਾਲੇ ਗੱਟੇ ਹੋ ਗਏ, ਉਹਨਾਂ ਦੀ ਬਹੁਤ ਲੋੜ ਪੈਣੀ ਹੈ ਤੇ ਮਿੱਟੀ ਦੀ। ਸੋ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੇ ਭਰਾਵਾਂ ਤੇ ਮਿਹਰਾਂ ਭਰਿਆ ਹੱਥ ਰੱਖੇ। ਸੋ ਬੋਲ ਨਹੀਂ ਹੁੰਦਾ, ਇੱਥੇ ਆ ਕੇ ਗਰਾਊਂਡ ਲੈਵਲ ਤੇ ਪਤਾ ਲੱਗਦਾ ਵੀ ਕੀ ਹਾਲਾਤ ਬਣੇ ਵੇ।
ਸੋ ਅਸੀਂ ਨੰਬਰ ਵੀ ਪਾਉਣੇ ਇਸ ਵੀਡੀਓ ਤੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਆਇਓ।
ਹਾਂ,
ਪਹਿਲਾਂ ਜੋ ਵੀ ਚੀਜ਼ ਇਹਨਾਂ ਨੂੰ ਚਾਹੀਦੀ ਆ ਤੇ ਉਹੀ ਲੈ ਕੇ ਆਇਓ ਪੁੱਛ ਕੇ।
ਪੁੱਛ ਕੇ। ਹਾਂ, ਸੋ ਅਸੀਂ ਸਰਪੰਚ ਸਾਹਿਬ ਦਾ ਨੰਬਰ ਪਾ ਦਿਆਂਗੇ, ਜਦੋਂ ਮਰਜ਼ੀ ਕੰਟੈਕਟ ਕਰ ਲਿਓ। ਕੱਲਾ ਸਰਪੰਚ ਜਿਹੜਾ ਹੋਣਾ ਨਾ ਤੇ ਉਹਦਾ ਹੁੰਦਾ ਸਾਰੇ ਏਰੀਏ ਦਾ, ਸਾਰੇ ਪਿੰਡ ਦਾ ਸਾਥ ਦੇਣਾ। ਸੋ ਦੇ ਰਹੇ ਆ ਦੋਨੇ ਭਰਾ, ਦਿਨ ਪੁਰ ਰਾਤ ਇੱਕ ਕਰੀ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਹਾਂਜੀ ਸਰਪੰਚ ਸਾਹਿਬ ਕਹਿਣਾ ਚਾਹੁੰਦੇ ਕੋਈ?
ਤਾਂ ਵੇਖੋ ਜੀ, ਤੁਹਾਨੂੰ ਆਰ ਵਰਲਡ ਸਾਰਾ ਚਾਹਣ ਵਾਲਾ ਬਹੁਤ ਤੁਹਾਡੀਆਂ ਪ੍ਰਾਪਤੀਆਂ ਵਾ ਇਸ ਪੰਜਾਬ ਲਈ, ਜਿੱਥੇ ਵੀ ਕਿਸੇ ਜਿੱਥੇ ਤੁਸੀਂ ਸਾਡੇ ਜਿੱਦਾਂ ਚਿਹਰੇ ਨਿਰਾਸ਼ ਆ, ਉੱਥੇ ਤੁਸੀਂ ਬੇਸ਼ੱਕ ਸਾਡੇ ਨਾਲੋਂ ਜ਼ਿਆਦਾ ਦੁਖੀ ਹੋ। ਤੁਹਾਨੂੰ ਸਾਨੂੰ ਸਭ ਬੈਕਗਰਾਉਂਡ ਪਤਾ ਵਾ, ਜਿਹੇ ਜਿਹੜੇ ਪਿਛਲੇ ਦਿਨ ਸਾਲਾਂ ਦੇ ਵਿੱਚ ਹਾਲਾਤ ਬੀਤੇ ਆ, ਭਰਾ ਚਲ ਗਿਆ, ਉਹਦਾ ਦੁੱਖ, ਪੰਜਾਬ ਦਾ ਦਰਦ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਮਦਦ ਨਾ ਮੈਨੂੰ ਤੇ ਨਾ ਹੀ ਵੀਰ ਜੀ ਉਹਨਾਂ ਨੂੰ।
ਬਿਲਕੁਲ।
ਸਾਡੀ ਇੱਕ ਕਮੇਟੀ ਬਣਾਈ ਗਈ ਆ ਇਸ ਇਲਾਕੇ ਦੀ। ਅਸੀਂ ਇਸ ਕਰਕੇ ਕਹਿੰਦੇ ਆ ਕਿ ਇਹ ਬਹੁਤ ਵਾਰੀ ਭਰਾਵਾਂ ਦੇ ਵਿੱਚ ਸ਼ੰਕੇ ਪੈਦਾ ਹੋ ਜਾਂਦੇ ਆ ਕਿ ਇਹ ਸਟਾਰ ਆ, ਭੈਣ ਜੀ ਹੁਣੀ ਸਟਾਰ ਆ, ਇੱਥੇ ਆਏ ਆ ਜਾਂ ਵਿਊ ਦਾ ਜਾਂ ਇਹਨਾਂ ਨੇ ਇਹਦੇ ਵਿੱਚ ਪਤਾ ਨਹੀਂ ਕੀ ਕਰਨ ਨੂੰ। ਇਸ ਇਲਾਕੇ ਦੀ ਅਸੀਂ ਬਹੁਤ ਵੱਡੀ ਕਮੇਟੀ ਬਣਾਈ ਆ, ਸਾਰੇ ਨਗਰਾਂ ਦੇ ਸਾਰੇ ਹੀ ਮੋਹਤਬਰਾਂ ਨੂੰ ਉਹਦੇ ਵਿੱਚ ਪਾਇਆ ਗਿਆ ਵਾ। ਤੁਸੀਂ ਉਹਨਾਂ ਨੂੰ ਆਣ ਕੇ ਸਿੱਧਾ ਡਾਇਰੈਕਟ ਜਿਹੜਾ ਤੇਲ ਦੀ ਕੋਈ ਪਿੱਛੇ ਜਮ੍ਹਾਂ ਪੈਟਰੋਲ ਪੰਪ 'ਤੇ ਪੈਸੇ ਜਮ੍ਹਾਂ ਕਰਵਾ ਕੇ ਰਸੀਦ ਪ੍ਰਾਪਤ ਕਰਕੇ ਰਸੀਦ ਦੇ ਦਿਓ। ਸਾਰੀ ਕਮੇਟੀ ਮੈਂਬਰ ਉੱਥੇ ਹਾਜ਼ਰ ਹੋਣਗੇ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਇਹ ਨਹੀਂ ਚਾਹੁੰਦੇ ਵੀ ਸਾਡੇ 'ਤੇ ਜਾਂ ਵੀਰ 'ਤੇ ਜਾਂ ਸਾਡੇ 'ਤੇ ਜਾਂ ਕਿਸੇ ਵੀ ਇਲਾਕੇ ਦੇ ਉੱਤੇ ਕੋਈ ਉਂਗਲ ਚੁੱਕੀ ਜਾਵੇ ਕਿ ਵੇਖੋ ਹੜ੍ਹਾਂ ਦੇ ਨਾਂ 'ਤੇ ਕੋਈ ਦੁਰਵਰਤੋਂ ਹੋਈ ਆ। ਵੀਰੋ, ਬਹੁਤ ਜਗ੍ਹਾ 'ਤੇ ਐਸੀਆਂ ਚੀਜ਼ਾਂ ਸੁਣਨ ਵੇਖਣ ਨੂੰ ਮਿਲੀਆਂ, ਪਰ ਆਪਾਂ ਇਹਨਾਂ ਨੇ ਅੱਗੇ ਵੀ ਪਿੱਛੇ ਦੇ ਥੋੜ੍ਹੇ ਦਿਨਾਂ ਪਹਿਲਾਂ ਵੀ ਭਾਜੀ ਹੁਣੀ ਆਏ ਸੀ, ਬੇਨਤੀ ਕੀਤੀ ਸੀ, ਸਾਰਿਆਂ ਨੇ ਬੜੇ ਵੱਡੇ ਪੱਧਰ 'ਤੇ ਹੁੰਗਾਰਾ ਦਿੱਤਾ ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੀ ਵੀਡੀਓ ਪਾਉਣ ਦੇ ਨਾਲ ਤੇ ਸਾਨੂੰ ਵੀ ਲੋਕਾਂ ਨੇ ਸਬਰ ਸੰਤੋਖ ਵਾਲਾ ਤੇ ਸਮਝਦਾਰੀ ਸੂਝ-ਬੂਝ ਵਾਲਾ ਇਨਸਾਨ ਆਖਿਆ।
ਜੀ।
ਸੋ ਸਾਰਿਆਂ ਦਾ ਤੁਹਾਡਾ ਧੰਨਵਾਦ।
ਸੋ ਮਿਹਰਬਾਨੀ ਜੀ। ਬਾਕੀ ਜਿਹੜੀ ਕਮੇਟੀ ਬਣਾਈ ਹੈ, ਅਸੀਂ ਕਮੇਟੀ ਦਾ ਨੰਬਰ ਸਰਪੰਚ ਸਾਹਿਬ ਜਿਹੜਾ ਦੇਣਗੇ ਉਹ ਨੰਬਰ ਪਾ ਦਿਆਂਗੇ। ਤੁਸੀਂ ਇਹਨਾਂ ਦੀ ਕਮੇਟੀ ਨੂੰ ਪੁੱਛ ਕੇ, ਇਕੱਲੇ ਇੱਕ ਪਿੰਡ ਦੀ ਨਹੀਂ, ਪੂਰੇ ਏਰੀਏ ਦੀ, ਕਿਉਂਕਿ ਇਹ ਇਲਾਕਾ ਬਹੁਤ ਪ੍ਰਭਾਵਿਤ ਹੈ। ਬਾਊਪੁਰ, ਬਜੀਦ, ਬਹੁਤ ਇਲਾਕਾ ਪ੍ਰਭਾਵਿਤ ਹੈ ਇਹ। ਸੋ ਨੰਬਰ ਪਾਵਾਂਗੇ, ਤੁਸੀਂ ਕੰਟੈਕਟ ਕਰ ਲਿਓ। ਜਿਹੜੀ ਚੀਜ਼ ਦੀ ਲੋੜ ਹੋਈ ਸਰਪੰਚ ਸਾਹਿਬ, ਅਸੀਂ ਖੜੇ ਹਾਂ ਜੀ ਨਾਲ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।